ਕਾ ਕਹਿੰਦੇ ਮਨ ਰਾਤ ਤਕਰੀਬਨ 2 ਵਜੇ ਸਾਨੂੰ ਜਿਹੜੇ ਪੁਜਾਰੀ ਵੀ ਨੇ ਖੰਡ ਵਾਲਾ ਇਸ ਠਾਕਰਦਵਾਰ ਮੰਦਿਰ ਦੇ ਇਹਨਾਂ ਨੇ ਚਾਰਟੇ ਖਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਆਤਮਕਾ ਹੋਇਆ ਉਸਤੇ ਤਕਰੀਬਨ 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹ ਜੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਚਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਕਿਉਰਟੀ ਨੂੰ ਪੈਰਾ ਦਿੰਨੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਚ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਨੇ ਮੈਂ ਸਵੇਰੇ 8:00 ਤੋਂ ਜਦੋਂ ਸਾਡੇ 5:30 6:00 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇਹਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਤਕਾਬਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਨੇ ਨੇ ਤੁਸੀਂ ਨੂੰ ਵੀ ਅੱਜ ਦੇਖਣੇ ਆਏ ਗਗਨਤਾਰ ਮੰਦਿਰਾਂ ਦੇ ਉੱਤੇ ਕੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਵੀ ਇੱਚੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁੱਲੜਬਾਜੀ ਕੀਤੀ ਹੈ ਅੱਜ ਮੰਦਿਰ ਤੇ ਹੋਇਆ ਹੈ ਅਸੀਂ ਕਿਵੇਂ ਦੇਖ ਰਹੇ ਆਂ ਜਾਣ ਬੁੱਝ ਕੇ ਮਾਹੌਲ ਖਾਫਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਸਾਡੀ ਇੱਕ ਸੋਸ਼ਲ ਐਪ ਦਾ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਬਿਲਕੁਲ ਹੀ ਡਿਫਰੈਂਟ ਹੈ ਇਹ ਉਹਨੂੰ ਤੁਸੀਂ ਦੇਖੀਏ ਵੀ ਉਹ ਜਮਨानगर ਦਾ ਰਹਿਣ ਵਾਲਾ ਬੰਦਾ ਉਹ ਘਰ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਗੁਰੂ ਨਾਨਕ ਦਾਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜਸਪੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਰੌਣਕ ਨੂੰ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ ਉਦੋਂ ਰੌਡ ਪਿਆ ਸੀ ਰੌਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜ ਹੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇਹਨਾਂ ਕੋਈ ਤੱਲਕ ਹੀ ਨਹੀਂ ਉਹਦੇ ਭਰਾ ਤੋਂ ਪੁੱਛਿਆ ਕਿ ਉਹ ਕਹਿੰਦਾ ਤਿੰਨ ਦਿਨ ਪਹਿਲਾਂ ਹੀ ਜੰਮਾਗਰ ਤੋਂ ਆਇਆ ਸੀ ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਭੁੜਕਾ ਕੇ ਉਹ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਆ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ ਰਾਤ ਦਿਨ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕੂਜ਼ ਉਹ ਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਅਸੀਂ ਨਹੀਂ ਕਰ ਸਕਦੇ ਪੰਜਾਬ ਦੇ ਮਾਹੌਲ ਨੂੰ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੇ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ ਚ ਲੱਗਿਆ ਹੋਇਆ ਹੈ ਔਰ ਸੈਡ ਮਿਸ ਜਵਥ ਜਿਹੜੇ ਮਿਸ ਗਾਈਡ ਹੋ ਜਾਂਦੇ ਆ ਔਰ ਉਹਨਾਂ ਨੂੰ ਮੈਂ ਸਭ ਤੋਂ ਵਾਰਨਿੰਗ ਦਿੰਨਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗਿਆ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਕੋਈ ਉਹ ਜੀ ਪ੍ਰੋਬਲਮ ਨਹੀਂ ਇਸ ਨੇ ਸ਼ਰਤ ਕੀਤੀ ਆ ਤੁਹਾਨੂੰ ਆਪਾਂ ਲੱਭਣ ਦੇ ਵਿੱਚ ਸਮਰੱਥਾ ਔਰ ਲੱਭਾਂਗੇ ਹਰਾ ਠੀਕ ਹੈ ਰਾਤ ਤਕਰੀਬਨ 2 ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ ਚਾਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਆਤਮਕਾ ਹੋਇਆ ਉਸ ਤੇ ਤਕਰੀਬਨ 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਛ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਤੇ ਜੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਚਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਕਿਉਰਟੀ ਨੂੰ ਪਹਿਰਾ ਦਿੰਨੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਆ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਚ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਆ ਮੈਂ ਸਵੇਰੇ ਇਥੋਂ ਜਦੋਂ ਸਾਡੇ 5:00 6:00 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਖਿਤਾਬਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਨੇ ਆ ਤੁਹਾਨੂੰ ਇਹ ਵੀ ਲੈ ਕੇ ਚਾਹੀਦਾ ਹੈ ਕਿ ਤਾਰਾ ਮਨੁੱਖ